ਹਾਂਜੀ, ਅੱਜ ਆਪਾਂ ਕੱਟਾਂਗੇ ਵਰਕ ਵਾਲੀ ਬਾਂਹ, ਠੀਕ ਹੈ। ਅੱਜ ਤੁਹਾਨੂੰ ਦੱਸਾਂਗੇ ਜਿਹਦੀ ਵਰਕ ਵਾਲੀ ਬਾਂਹ ਹੁੰਦੀ ਹੈ ਉਹ ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਨੀ ਹੈ ਤੇ ਕਿਵੇਂ ਆਪਾਂ ਇਹਦਾ ਜੋੜ ਪਾਉਣਾ ਹੁੰਦਾ। ਹੁਣ ਆਪਾਂ ਇਸ ਤੋਂ ਇੱਦਾਂ ਰੱਖ ਲੈਣਾ ਤੇ ਇਹਦੀ ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾਉਣਾ, ਠੀਕ ਹੈ। ਲੰਬਾਈ ਆਪਾਂ ਨੇ ਜਿਵੇਂ 17-18 ਇੰਚ ਹੈ, ਇਹਨਾਂ ਦੀ ਲੰਬਾਈ 18 ਹੈ ਤੇ ਆਪਾਂ ਇਸ ਤਰੀਕੇ ਨਾਲ ਮੂਹਰੋਂ ਫਰੰਟ ਤੋਂ ਇੰਨਾ ਰੱਖ ਕੇ ਇੰਚੀ ਟੇਪ ਤੇ ਇੱਥੇ ਆਪਾਂ 18 ਆ ਰਹੀ ਹੈ, ਠੀਕ ਹੈ। ਤੇ ਆਪਾਂ ਰੱਖਣੀ ਇਹ 18.5, ਠੀਕ ਹੈ। ਤੇ ਇੱਧਰ ਆਪਾਂ ਚੈੱਕ ਜ਼ਰੂਰ ਕਰਨਾ, ਜਿਹੜੀ ਦੂਸਰੀ ਬਾਂਹ ਦਾ ਆਪਣੀ ਕਢਾਈ ਵਾਲੀ ਬਾਂਹ ਹੁੰਦੀ ਹੈ, ਇਹ ਅੱਗੇ ਪਿੱਛੇ ਕੱਢੀਆਂ ਹੋਈਆਂ ਤੇ ਇਹਦੇ ਆਪਾਂ ਫਰੰਟ ਤੇ ਜ਼ਰੂਰ ਦੇਖਣਾ ਵੀ ਆਪਣਾ ਸਿਲਾਈ ਦਾ ਕੱਪੜਾ ਬਚਣਾ ਚਾਹੀਦਾ, ਠੀਕ ਹੈ। ਤੇ ਇਹ ਆਪਣਾ ਬਚ ਰਿਹਾ। ਜੇ ਆਪਣਾ ਕਈ ਵਾਰੀ ਕੱਪੜਾ ਘੱਟ ਹੁੰਦਾ, ਠੀਕ ਹੈ, ਫਿਰ ਆਪਣੀ ਜੇ ਲੰਬਾਈ ਘਟਦੀ ਹੋਵੇ ਤਾਂ ਆਪਾਂ ਇੱਧਰਲੀ ਸਾਈਡ ਇੱਥੇ ਜੋੜ ਲਾ ਕੇ ਵੀ ਆਪਾਂ ਫੋਲਡ ਕਰਨ ਵਾਲਾ ਕਰ ਸਕਦੇ ਹਾਂ ਤੇ ਲੰਬਾਈ ਆਪਣੀ ਫਿਰ ਇੱਥੋਂ ਤੱਕ ਵੀ ਆਪਾਂ ਕੱਟ ਕਰ ਸਕਦੇ ਹਾਂ। ਤੇ ਇਹ ਆਪਣੀ ਲੰਬਾਈ ਜਿਹੜੀ ਸਹੀ ਆ ਰਹੀ ਹੈ, ਇਹ ਆਪਣੀ ਹੈਗੀ ਹੈ 18 ਤੇ ਆਪਾਂ 18.5 ਤੇ ਕੱਟ ਕਰ ਲਾਂਗੇ ਇੱਥੋਂ ਰੱਖ ਕੇ। 18 ਆਪਣੀ ਤਿਆਰ ਹੈ ਤੇ ਥੋੜ੍ਹੀ ਬਹੁਤ ਤਾਂ ਫਰਕ ਪੈ ਜੂ, ਕੋਈ ਗੱਲ ਨਹੀਂ। ਆਪਾਂ 18.5 ਤੇ ਕਟਾਈ ਕਰਨੀ ਹੈ, ਇੰਨਾ ਕੁ ਆਪਣਾ ਸਿਉਣ ਚ ਆਉਣਾ। ਫਰੰਟ ਤੇ ਆਪਣਾ ਜਿਹੜਾ ਕੱਪੜਾ ਹੈਗਾ ਸਿਲਾਈ ਵਾਸਤੇ, ਇੱਦਾਂ ਆਪਾਂ ਨੇ ਇਹ ਇੱਥੋਂ ਕੱਟ ਕਰ ਲੈਣੀ ਹੈ, ਠੀਕ ਹੈ। ਇੱਥੋਂ ਆਪਾਂ ਇਹਨੂੰ ਕੱਟ ਕਰ ਲੈਣਾ। ਫਿਰ ਆਪਾਂ ਇਹਨੂੰ ਆਪਾਂ ਇੱਧਰਲੀ ਬਾਂਹ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਇੱਦਾਂ ਕਰ ਲੈਣਾ। ਵਰਕ ਦੇ ਉੱਪਰ ਆਪਾਂ ਵਰਕ ਰੱਖ ਲੈਣਾ ਤੇ ਇੱਕ ਵਾਰੀ ਆਪਾਂ ਕੱਪੜਾ ਜਿਹੜਾ ਤੇ ਇੱਦਾਂ ਹੀ ਆਪਾਂ ਰੱਖ ਕੇ ਕੱਟ ਕਰਨਾ ਕਿ ਨਾ ਇਹਦੇ ਬਰਾਬਰ ਕਢਾਈ ਦੇ ਰੱਖ ਕੇ ਕਢਾਈ ਤੇ ਇੱਥੋਂ ਆਪਾਂ ਕੱਟ ਕਰ ਲੈਣਾ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਕਰਾਂਗੇ ਇਹਦੀ ਕਟਿੰਗ। ਤੇ ਇਹ ਆਪਣੀ ਹੁਣ ਜਿਹੜੀ ਬਾਂਹ ਹੈ, ਕੱਪੜਾ ਆਪਣਾ ਦੇਖ ਕੇ ਰੱਖਣਾ ਆਪਾਂ, ਦੋਨੇ ਪਾਸੇ ਆਪਣੇ ਸਿੱਧਾ ਇਹ ਵੀ ਹੈ ਇੱਧਰ ਹੈ ਤੇ ਇਹਦਾ ਸਿੱਧਾ ਇੱਧਰ ਹੈ, ਠੀਕ ਹੈ। ਇਹ ਧਿਆਨ ਰੱਖਣਾ ਆਪਾਂ। ਤੇ ਹੁਣ ਆਪਾਂ ਇੱਥੋਂ ਵਰਕ ਦੇ ਉੱਪਰ ਵਰਕ ਰੱਖਿਆ ਤੇ ਇੱਦਾਂ ਆਪਾਂ ਇਹਨੂੰ ਫੋਲਡ ਕਰ ਲੈਣਾ। ਹੁਣ ਜਿਹੜਾ ਵਰਕ ਆਪਣਾ ਜਮ੍ਹਾਂ ਵਿੱਚ ਸੈਂਟਰ 'ਚ ਕਰ ਲੈਣਾ ਵਿਚਾਲੇ, ਫਿਰ ਆਪਾਂ ਨੀਚੇ ਵਾਲੀ ਸਾਈਡ ਜੋੜ ਪਾਉਣੇ ਆ। ਹੁਣ ਆਪਣਾ ਇੱਧਰਲੀ ਸਾਈਡ ਜਮ੍ਹਾਂ ਕੱਪੜਾ ਘੱਟ ਆ, ਇੱਧਰ ਵੱਧ ਹੈ ਤੇ ਇਹਨੂੰ ਆਪਾਂ ਬਰਾਬਰ ਕਰਕੇ ਇੱਕੋ ਜਿਹਾ ਤੇ ਇੱਕ ਵਾਰੀ ਆਪਾਂ ਮਿਣ ਲੈਣਾ ਇਹਨੂੰ, ਠੀਕ ਹੈ। ਇੱਥੋਂ ਆਪਣਾ ਜਿਵੇਂ 7.5 ਤੇ 7.5 ਹੀ ਆਪਣਾ ਇਹ ਵਾਲਾ, ਤੇ ਆਪਾਂ ਇਹਨੂੰ ਫਿਰ ਇੱਥੋਂ ਜਿਹੜਾ ਫਾਲਤੂ ਕੱਪੜਾ ਇਹਨੂੰ ਕੱਟ ਕਰ ਲਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਰੱਖ ਕੇ ਹੁਣ ਇਹਦੇ ਨੀਚੇ ਆਪਾਂ ਜੋੜ ਪਾ ਦੇਣੇ ਆ। ਆਪਾਂ ਮੋਢਾ ਜਿਹੜਾ ਪੂਰਾ ਕਰ ਲੈਣਾ।
ਇੱਦਾਂ ਰੱਖ ਕੇ ਇਹ ਆਪਣੇ ਕੋਲੇ ਕੱਪੜਾ ਜਿਹੜਾ ਐਕਸਟਰਾ, ਤੇ ਇਹਦਾ ਆਪਾਂ ਪਾਵਾਂਗੇ ਹੁਣ ਜੋੜ, ਠੀਕ ਹੈ। ਹੁਣ ਆਪਾਂ ਇਹਦਾ ਜਿਹੜਾ ਇਹ ਸਾਈਡ ਤੋਂ ਕੱਪੜਾ ਲਿਆ, ਇਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰ ਲੈਣਾ ਤੇ ਇਹਨੂੰ ਇਸ 'ਤੇ ਰੱਖ ਕੇ, ਬਰਾਬਰ ਰੱਖ ਕੇ ਇਹਨੂੰ ਇੱਥੋਂ ਕਾਟ ਪਾਵਾਂਗੇ, ਠੀਕ ਹੈ। ਤੇ ਆਪਾਂ ਸ਼ੇਡ ਦਾ ਜ਼ਰੂਰ ਧਿਆਨ ਰੱਖਣਾ। ਹੁਣ ਆਪਣੀ ਜਿਹੜੀ ਸ਼ੇਡ ਇਹਦੀ ਇੱਧਰ ਨੂੰ ਫਰਕ ਲੱਗ ਰਿਹਾ ਤੇ ਆਪਾਂ ਇਹਨੂੰ ਇਸ ਤਰ੍ਹਾਂ ਰੱਖਾਂਗੇ, ਠੀਕ ਹੈ। ਥੋੜ੍ਹਾ ਜਿਹਾ ਆਪਣਾ ਸ਼ੇਡ ਜਿਹੜਾ ਉਹਦੇ ਹਿਸਾਬ ਨਾਲ ਹੀ ਆਪਾਂ ਕੱਪੜੇ ਨੂੰ ਰੱਖਣਾ ਹੈ, ਠੀਕ ਹੈ ਨਾ। ਇਸ ਤਰ੍ਹਾਂ ਆਪਾਂ ਨੇ ਇਹ ਰੱਖ ਲਿਆ ਤੇ ਸ਼ੇਡ ਇਹਦਾ ਆਪਣਾ ਹੁਣ ਸਹੀ ਹੋ ਗਿਆ। ਇਹ ਜਿਹੜਾ ਸ਼ੇਡ ਵਾਲਾ ਕੱਪੜਾ ਉਹਦਾ ਆਪਾਂ ਧਿਆਨ ਰੱਖਣਾ ਹੁੰਦਾ ਹੈ ਜ਼ਰੂਰ। ਹੁਣ ਆਪਾਂ ਇਸ ਤਰ੍ਹਾਂ ਰੱਖ ਕੇ ਹੁਣ ਇਹਦੀ ਜਿਹੜੀ ਮੂਹਰੀ ਆਪਾਂ ਰੱਖਣੀ ਹੈ 6 ਇੰਚ, ਠੀਕ ਹੈ। ਤੇ 6 ਇੰਚ ਆਪਾਂ ਨੇ ਮੂਹਰੀ ਰੱਖਣੀ ਹੈ ਤੇ ਇਹ ਆਪਾਂ ਲਾਈਨਿੰਗ ਦੇ ਉੱਪਰ ਕਟਿੰਗ ਕਰ ਲੈਣੀ ਪਹਿਲਾਂ ਬਾਂਹ, ਤੇ ਲਾਈਨਿੰਗ ਨੂੰ ਉੱਪਰ ਰੱਖ ਕੇ ਫਿਰ ਇਹਨੂੰ ਕੱਟ ਕਰ ਲੈਣਾ। ਜਿਹੜੀ ਜੋੜ ਵਾਲੀ ਬਾਂਹ ਇੱਥੋਂ ਆਪਾਂ ਇਸ ਤਰ੍ਹਾਂ ਰੱਖ ਲਈ ਹੈ, ਠੀਕ ਹੈ। ਬਰਾਬਰ ਰੱਖ ਲੈਣਾ, ਇੰਨਾ ਕੱਪੜਾ ਆਪਾਂ ਉੱਪਰ ਨੂੰ ਵਧਾ ਕੇ ਰੱਖ ਲੈਣਾ ਤਾਂ ਕਿ ਆਪਣਾ ਜਿਹੜਾ ਸਾਰਾ ਕੱਪੜਾ ਸਿਲਾਈ ਵਿੱਚ ਆਉਣਾ ਉਹ ਪੂਰਾ ਆ ਜੇ। ਤੇ ਇਹ ਆਪਾਂ ਲਾਈਨਿੰਗ ਦੇ ਉੱਪਰ ਕੱਟ ਕਰ ਲਈ ਸੀ, ਫਿਰ ਤੁਸੀਂ ਇਹਨੂੰ ਉੱਪਰ ਰੱਖ ਲੈਣਾ ਇਸ ਤਰ੍ਹਾਂ, ਠੀਕ ਹੈ। ਬਹੁਤ ਹੀ ਸੌਖਾ ਜਿਹਾ ਤਰੀਕਾ ਇਹ, ਜੇ ਆਪਾਂ ਜੋੜ ਵਾਲੀ ਬਾਂਹ ਕੱਟਣੀ ਆ ਤੇ ਇੱਦਾਂ ਆਪਣਾ ਕੱਪੜਾ ਵਧਾ ਕੇ ਰੱਖਣਾ ਤੇ ਇੱਦਾਂ ਆਪਾਂ ਉੱਪਰ ਰੱਖ ਲੈਣਾ ਬਾਂਹ ਨੂੰ, ਠੀਕ ਹੈ। ਤੇ ਫਿਰ ਆਪਾਂ ਇਹਦੀ ਕਾਟ ਪਾਉਣੀ ਹੈ ਤੇ ਇੱਕ ਵਾਰੀ ਆਪਾਂ ਇੱਥੋਂ ਕਾਟ ਪਾਉਣ ਲੱਗੇ ਇੱਥੋਂ ਚੈੱਕ ਕਰਨਾ ਵੀ ਆਪਾਂ 3 ਇੰਚ ਛੱਡ ਕੇ ਕਾਟ ਪਾਈ ਸੀ ਨਾ ਇੱਧਰਲੀ ਸਾਈਡ ਤੋਂ, ਤੇ ਆਪਣਾ ਇੱਥੋਂ 3 ਇੰਚ ਹੋਣਾ ਚਾਹੀਦਾ, ਫਿਰ ਆਪਣੀ ਗਲਾਈ ਜਿਹੜੀ ਸਹੀ ਆ ਜਾਣੀ ਹੈ। ਹੁਣ ਆਪਾਂ ਇੱਥੋਂ ਰੱਖ ਕੇ ਇਹਦੀ ਕਟਿੰਗ ਕਰ ਲੈਣੀ। ਇਹ ਦੋ ਜੋੜ ਆਪਣੇ ਕਟਿੰਗ ਹੋ ਜਾਣਗੇ ਤੇ ਦੋ ਜੋੜ ਆਪਾਂ ਜਿਹੜੇ ਇਹਨੂੰ ਉੱਪਰ ਰੱਖ ਕੇ ਹੀ ਕੱਟ ਕਰ ਲਾਂਗੇ, ਠੀਕ ਹੈ। ਇੱਥੋਂ ਆਪਾਂ ਫਿਰ ਇਹ ਇਸ ਤਰ੍ਹਾਂ ਕੱਟ ਕਰ ਦੇਣੀ ਹੈ, ਠੀਕ ਹੈ। ਤੇ ਇੱਧਰਲੀ ਸਾਈਡ ਤੋਂ ਲਓ, ਹੁਣ ਆਪਣੇ ਜਿਹੜੇ ਇਹ ਦੋ ਜੋੜ ਜਿਹੜੇ ਕਟਿੰਗ ਹੋ ਗਏ ਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਚਾਰ ਜੋੜ ਪੈਣੇ ਆ ਇਹ, ਤੇ ਦੋ ਜੋੜ ਜਿਹੜੇ ਆਪਾਂ ਫਿਰ ਇੱਧਰਲੀ ਸਾਈਡ ਇੱਥੋਂ ਕੱਟ ਲਾਂਗੇ, ਇੱਦਾਂ ਹੀ ਰੱਖਾਂਗੇ ਆਪਾਂ ਇਹਦੀ ਸ਼ੇਡ ਦੇ ਹਿਸਾਬ ਨਾਲ ਆਪਾਂ ਸਿੱਧਾ ਹੀ ਇੱਦਾਂ ਹੀ ਰੱਖ ਲੈਣਾ, ਠੀਕ ਹੈ। ਤੇ ਆਪਾਂ ਇੱਥੋਂ ਕੱਟ ਕਰ ਲੈਣਾ, ਠੀਕ ਹੈ, ਇਸ ਤਰ੍ਹਾਂ ਰੱਖ ਕੇ। ਠੀਕ ਹੈ, ਇਹ ਆਪਣੇ ਦੋ ਜੋੜ ਹੋ ਗਏ, ਇਹ ਆਪਣੇ ਦੂਸਰੇ ਦੋ, ਤੇ ਇਹਨੂੰ ਆਪਾਂ ਕਰ ਲਾਂਗੇ ਸੈਂਟਰ ਚੋਂ ਕੱਟ।
ਇਸ ਤਰੀਕੇ ਨਾਲ ਆਪਾਂ ਜਿਹੜੇ ਜੋੜ ਵਾਲੀ ਬਾਂਹ ਆਪਾਂ ਨੇ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਹਰੇਕ ਸੂਟ ਵਰਕ ਵਾਲਾ ਜਿਹੜਾ ਹੁੰਦਾ, ਉਹਦੀ ਬਾਂਹ ਜਿਹੜੀ ਆਪਾਂ ਇੱਦਾਂ ਹੀ ਕਟਿੰਗ ਕਰਨੀ ਹੁੰਦੀ, ਕਿਉਂਕਿ ਹਰੇਕ ਹੀ ਮਹਿੰਗਾ ਹੋਇਆ ਸਸਤਾ ਹੋਇਆ ਸੂਟ ਹਰੇਕ ਦੇ ਵਿੱਚ ਆਪਣਾ ਜੋੜ ਪੈਂਦਾ, ਤੇ ਇੱਦਾਂ ਆਪਾਂ ਨੇ ਇਹ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਤੇ ਜੇ ਤੁਹਾਨੂੰ ਕੋਈ ਸਮਝ ਨਾ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ, ਤੇ ਮੇਰੇ ਚੈਨਲ ਨੂੰ ਪਲੀਜ਼ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।